ਉਧਰ ਪੂਰਾ ਦੇਸ਼ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਯਾਦ ਕਰਕੇ ਸ਼ਰਧਾਂਜਲੀ ਭੇਟ ਕਰ ਰਿਹਾ ਹੈ। ਉੱਥੇ ਮੋਗਾ ਜ਼ਿਲ੍ਹੇ ਦੇ ਪਿੰਡ ਮਾਣੂੰਕੇ ਗਿੱਲ ਦੇ ਰਹਿਣ ਵਾਲੇ ਇੱਕ ਕਲਾਕਾਰ ਨੇ ਮਨਮੋਹਨ ਸਿੰਘ ਜੀ ਦਾ ਪੁਤਲਾ ਬਣਾ ਕੇ ਸ਼ਰਧਾਂਜਲੀ ਭੇਟ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਆਰਟਿਸਟ ਇਕਬਾਲ ਸਿੰਘ ਨੇ ਦੱਸਿਆ ਕਿ ਉਹ ਬਚਪਨ ਤੋਂ ਹੀ ਇਸ ਕਲਾ ਦੇ ਨਾਲ ਜੁੜੇ ਹੋਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਪਿੰਡ ਦੇ ਸਰਪੰਚ ਨਿਰਮਲ ਸਿੰਘ ਨੇ ਦੱਸਿਆ ਕਿ ਇਕਬਾਲ ਸਿੰਘ ਪਿਛਲੇ ਲੰਬੇ ਸਮੇਂ ਤੋਂ ਮੂਰਤੀਆਂ ਬਣਾਉਂਦੇ ਆ ਰਹੇ ਨੇ। ਉਹਨਾਂ ਦੀਆਂ ਮੂਰਤੀਆਂ ਦੇਸ਼ ਵਿਦੇਸ਼ ਦੇ ਵਿੱਚ ਵੀ ਜਾਂਦੀਆਂ ਨੇ ਤੇ ਇਕਬਾਲ ਸਿੰਘ ਵੱਲੋਂ ਬਣਾਈਆਂ ਗਈਆਂ ਮੂਰਤੀਆਂ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹਾਂਜੀ, ਇਹਨਾਂ ਦਾ ਸਟੈਚੂ ਬਣਾ ਕੇ ਕਾਫੀ ਮਨ ਨੂੰ ਤਸੱਲੀ ਆਈ ਹੈ, ਕਿਉਂਕਿ ਕਲਾਕਾਰ, ਆਰਟਿਸਟ ਜਦੋਂ ਕੋਈ ਵੀ ਕੰਮ ਕਰਦਾ, ਜਦੋਂ ਉਹਦਾ ਕੰਮ ਸਫਲ ਗਿਣਿਆ ਜਾਂਦਾ, ਲੋਕ ਸਲਾਹੁੰਦੇ ਆ, ਤਾਂ ਐਟੋਮੈਟਿਕ ਉਹਦੇ ਮਨ ਨੂੰ ਤਸੱਲੀ ਹੁੰਦੀ ਹੈ। ਅਤੇ ਕਾਫੀ ਦੋਸਤਾਂ ਮਿੱਤਰਾਂ ਦੇ ਕਹਿਣ ਤੋਂ ਵੀ ਮੈਂ ਆਪਾਂ ਸਟੈਚੂ ਤਿਆਰ ਕਰੀਏ, ਤਾਂ ਮੈਂ ਸ਼ੁਰੂ ਕੀਤਾ। ਮੇਰੇ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਸੀ, ਕਿਉਂਕਿ ਪੰਜ ਸੱਤ ਦਿਨ ਦੇ ਵਿੱਚ ਬੁੱਤ ਬਣਾਉਣਾ ਬਹੁਤ ਵੱਡੀ ਗੱਲ ਹੈ ਅਤੇ ਇੱਕ ਮੌਸਮ ਸਾਥ ਨਹੀਂ ਸੀ ਦਿੰਦਾ, ਮੌਸਮ ਬਹੁਤ ਜ਼ਿਆਦਾ ਸਿੱਲ੍ਹਾ ਸੀ। ਇਸ ਕਰਕੇ ਅਸੀਂ ਪੂਰੀ ਜੱਦੋ ਜਹਿਦ ਨਾਲ ਦਿਨ ਪੁਰ ਰਾਤ ਕਰਕੇ ਅਤੇ ਇਹ ਸਟੈਚੂ ਤਿਆਰ ਕੀਤਾ ਜੀ।
ਇਕਬਾਲ ਜੀ, ਜੇਕਰ ਮਟੀਰੀਅਲ ਦੀ ਗੱਲ ਕੀਤੀ, ਮਟੀਰੀਅਲ ਕਿਹੜਾ ਵਰਤਿਆ ਜਾਂਦਾ ਇਹਦੇ ਵਿੱਚ?
ਇਹ ਕਾਰਬਨ ਫਾਈਬਰ ਹੈ ਜੀ, ਜਿਹੜਾ ਕਿ ਇਹਦਾ ਟੈਕਨੀਕਲ ਨੇਮ ਰੇਜ਼ਨ ਹੈ। ਇਹਦੇ ਵਿੱਚ ਫਾਈਬਰ ਗਲਾਸ ਪੈਂਦਾ ਅਤੇ ਇਹ ਪੰਜਾਂ ਕੈਮੀਕਲਾਂ ਤੋਂ ਤਿਆਰ ਕੈਮੀਕਲ ਹੈ ਅਤੇ ਇਹ ਜਿੱਦਾਂ ਦੀ ਵੀ ਅਸੀਂ ਡਾਈ ਤਿਆਰ ਕਰਾਂਗੇ, ਉੱਦਣ ਦਾ ਹੀ ਢਲ ਜਾਂਦਾ। ਹੋਰ ਵੀ ਕਾਫੀ ਅੱਜ ਕੱਲ੍ਹ ਇਹ ਜਿੱਦਾਂ ਟਰੈਕਟਰ ਦੀ ਛਤਰੀ ਬਣਦੀ ਹੈ, ਜਿੱਦਾਂ ਬੁਲਟ ਪ੍ਰੂਫ ਜੈਕਟ ਬਣਦੀ ਹੈ, ਜਿੱਦਾਂ ਆਪਣਾ ਹੈਲਮਟ ਬਣਦਾ ਹੈ। ਕਈ ਹੁਣ ਗੱਡੀਆਂ ਦੀਆਂ ਬਾਡੀਆਂ ਵੀ, ਜਿਹੜੀਆਂ ਆਪਣੀਆਂ ਕਾਰਾਂ, ਇਲੈਕਟ੍ਰੋਨਿਕ ਕਾਰਾਂ, ਇਹਨਾਂ ਦੀਆਂ ਗੱਡੀਆਂ ਦੀਆਂ ਬਾਡੀਆਂ ਵੀ ਇਸ ਮਟੀਰੀਅਲ ਦੀਆਂ ਬਣਨ ਲੱਗ ਗਈਆਂ। ਆਪਾਂ ਆਰਟ ਗੈਲਰੀ ਤਿਆਰ ਕੀਤੀ, ਇਹਦੇ ਵਿੱਚ ਸੋਚ ਤਾਂ ਇਹ ਹੈ ਵੀ ਜਿੰਨੇ ਦੁਨੀਆ ਦੇ ਮਹਾਨ ਨੇਤਾ, ਮਹਾਨ ਸੂਰਬੀਰ ਔਰ ਸਾਰਿਆਂ ਦੇ ਸਟੈਚੂ ਅਸੀਂ ਤਿਆਰ ਕਰਕੇ ਇੱਥੇ ਲਗਾਈਏ। ਹੌਲੀ ਹੌਲੀ ਅਸੀਂ ਸ਼ੁਰੂ ਕੀਤਾ। ਇੱਧਰ ਅਸੀਂ ਪਾਰਕ ਬਣਾਇਆ, ਜਿਹਦੇ ਵਿੱਚ ਸੰਦੀਪ ਨੰਗਲ ਅੰਬੀਆਂ ਦਾ ਅਤੇ ਹਾਂ ਬਾਈ ਮੂਸੇ ਵਾਲੇ ਦਾ ਸਟੈਚੂ ਤਿਆਰ ਕਰਕੇ ਲਾਇਆ ਅਤੇ ਹੋਰ ਅਸੀਂ ਇਹ ਖੂਹ ਤਿਆਰ ਕਰ ਰਹੇ ਹਾਂ ਔਰ ਆਰਟ ਗੈਲਰੀ ਦੇ ਵਿੱਚ ਸਾਰੇ ਸ਼ਹੀਦਾਂ ਦੇ ਸਟੈਚੂ ਤਿਆਰ ਕੀਤੇ ਹੈ ਅਤੇ ਕੋਸ਼ਿਸ਼ ਕੀਤੀ ਹੈ ਵੀ ਬੱਚਿਆਂ ਦੇ ਦਿਖਾਉਣ ਵਾਸਤੇ ਸਾਰੀ ਚੀਜ਼ ਅਸੀਂ ਬਣਾਈਏ। ਇੱਥੇ ਜਿਹੜਾ ਦੇਖਣ ਵਾਲਾ ਕੋਈ ਵੀ ਆਉਂਦਾ, ਉਹਨੂੰ ਦੋ ਚੀਜ਼ਾਂ ਮਿਲਦੀਆਂ। ਇੱਕ ਤਾਂ ਸਟੈਚੂ ਦੇਖਣ ਨੂੰ ਮਿਲਦੇ ਆ, ਇੱਕ ਉਹਦੀ ਤਕਨੀਕ ਦਾ ਪਤਾ ਚੱਲਦਾ। ਜਿਵੇਂ ਬੱਚੇ ਮੇਰੇ ਕੋਲ ਸਕੂਲਾਂ ਦੇ ਆ ਜਾਂਦੇ, ਕਈ ਟੀਚਰ ਸਕੂਲਾਂ ਦੇ ਬੱਚਿਆਂ ਨੂੰ ਲੈ ਆਉਂਦੇ ਆ ਔਰ ਜਿਨ੍ਹਾਂ ਨੂੰ ਆਰਟ ਦਾ ਸ਼ੌਂਕ ਆ ਉਹਨਾਂ ਨੂੰ ਹੀ ਮੇਰਾ ਕਿਹਾ ਵਾ ਵੀ ਜਿਹੜੇ ਬੱਚਿਆਂ ਨੂੰ ਆਰਟ ਦਾ ਸ਼ੌਂਕ ਉਹਨਾਂ ਨੂੰ ਲੈ ਕੇ ਆਓ, ਉਹਨਾਂ ਨੂੰ ਅਸੀਂ ਅੱਗੇ ਜਾਣ ਦੀ ਇਜਾਜ਼ਤ ਦੇ ਦਿੰਦੇ। ਫੈਕਟਰੀ ਦੇ ਵਿੱਚ ਵੀ ਇੱਦਾਂ ਬਣਾਉਂਦੇ, ਇੱਦਾਂ ਬਣਾਉਂਦੇ, ਅਸੀਂ ਤਕਨੀਕ ਵੀ ਦੱਸ ਦਿੰਦੇ ਹਾਂ। ਪਰ ਮੈਂ ਕਦੇ ਵੀ ਇਹ ਕੰਮ ਕੋਈ ਲੁਕੋਇਆ ਨਹੀਂ ਗਾ, ਕਦੇ ਮੈਂ ਇਹ ਕੰਮ ਪਰਦੇ ਦੇ ਵਿੱਚ ਨਹੀਂ ਕੀਤਾ। ਮੈਂ ਸੋਚਿਆ ਵੀ ਚਲੋ ਜੇ ਪ੍ਰਮਾਤਮਾ ਨੇ, ਰੱਬ ਨੇ ਆਪਾਂ ਨੂੰ ਕਲਾ ਦਿੱਤੀ ਹੈ, ਤਾਂ ਜੇ ਕੋਈ ਸਿੱਖੂਗਾ, ਕਰੂਗਾ, ਤਾਂ ਸਾਡੇ ਇੰਡੀਆ ਦੀ, ਸਾਡੇ ਪੰਜਾਬ ਦੀ ਆਰਟ ਅਪ ਹੋਊਗੀ ਇਹਦੇ ਨਾਲ ਔਰ ਨਵੀਂ ਪੀੜ੍ਹੀ ਹੈ, ਉਹਨੂੰ ਕਲਾ ਬਾਰੇ ਗਿਆਨ ਹੋਊਗਾ, ਉਹਨੂੰ ਪਤਾ ਲੱਗੂ ਕਿੱਦਾਂ ਇਹ ਚੀਜ਼ਾਂ ਬਣਦੀਆਂ। ਨਹੀਂ ਅੱਗੇ ਸਾਡੇ ਲੋਕਾਂ ਵਾਸਤੇ ਫੋਟੋਆਂ ਹੁੰਦੀਆਂ ਸੀ, ਹੁਣ ਸਾਡੇ ਲੋਕਾਂ ਨੂੰ ਨੌਲੇਜ ਵੱਧ ਗਿਆ, ਇੰਟਰਨੈਟ, YouTube ਦੇ ਜ਼ਰੀਏ ਸਾਰੇ ਦੇਖਦੇ ਆ ਵੀ ਕਿੱਦਾਂ ਇਹ ਬਣਦੇ, ਇਹਦੇ ਪਿੱਛੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਕੰਪਿਊਟਰ ਬੰਦੇ ਨੇ ਬਣਾਇਆ, ਪਹਿਲਾਂ ਬੰਦੇ ਦੇ ਦਿਮਾਗ 'ਤੇ ਆਇਆ, ਫਿਰ ਹੀ ਕੰਪਿਊਟਰ ਬਣਿਆ। ਔਰ ਬੰਦੇ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਈਆਂ, ਜਿਹੜਾ ਸਕੈਨਰ ਬੰਦੇ ਦੇ ਦਿਮਾਗ ਸਭ ਤੋਂ ਵੱਡਾ ਸਕੈਨਰ ਹੈ।
ਔਰ ਮੇਰੇ ਦਿਮਾਗ ਦਾ ਜਿਹੜਾ ਸਕੈਨਰ ਹੈ, ਉਹ ਚੀਜ਼ ਨੂੰ ਸਕੈਨ ਕਰ ਲੈਣਾ। ਮੇਰੇ ਕੋਲੇ ਤਸਵੀਰ ਸਾਹਮਣੇ ਦੀ ਹੈ, ਮੈਨੂੰ ਇਹ ਤਾਂ ਨਹੀਂ ਪਤਾ ਵੀ ਬੰਦੇ ਦਾ ਨੱਕ ਕਿੰਨਾ ਗਾਂਹ ਨੂੰ ਹੈ, ਕਿੰਨਾ ਪਿੱਛੇ ਨੂੰ ਹੈ। ਉਹ ਮੇਰੇ ਦਿਮਾਗ ਦੇ ਸਕੈਨਰ ਨੇ ਦੱਸਣਾ ਔਰ ਮੇਰੇ ਹੱਥਾਂ ਨੇ, ਦਿਮਾਗ ਨੇ ਕੰਟਰੋਲ ਕਰਨਾ, ਕਮਾਂਡ ਦੇਣੀ ਮੇਰੇ ਹੱਥਾਂ, ਕੰਪਿਊਟਰ ਵਾਲਾ ਕੰਮ ਆ, ਮੇਰੇ ਹੱਥਾਂ ਨੇ ਉਹ ਬਣਾਉਣਾ।
ਇਹ ਅਸੀਂ ਨਾ ਜਿਸ ਦਿਨ ਡਾਕਟਰ ਮਨਮੋਹਨ ਸਿੰਘ ਦੀ ਡੈਥ ਹੋਈ ਆ, ਉਸ ਦਿਨ ਅਸੀਂ ਇੱਥੇ ਇਕੱਠੇ ਹੋਏ ਸੀ ਬਾਈ ਇਕਬਾਲ ਕੋਲੇ, ਤੇ ਰਾਏ ਕਰਕੇ ਮੈਂ ਬਾਈ ਇਕਬਾਲ ਸਿੰਘ ਜੀ ਨੂੰ ਕਿਹਾ ਵੀ ਆਪਾਂ ਵੀ ਮ- ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਆ ਆਪਣੇ ਦੇਸ਼ ਦੇ, ਆਪਾਂ ਨੂੰ ਉਹਨਾਂ ਦਾ ਸਟੈਚੂ ਤਿਆਰ ਕਰਨਾ ਚਾਹੀਦਾ। ਤੇ ਬਾਈ ਨੇ ਮੇਰੀ ਗੱਲ ਮੰਨ ਕੇ ਡਾਕਟਰ ਮਨਮੋਹਨ ਸਿੰਘ ਜੀ ਦਾ ਬੁੱਤ ਤਿਆਰ ਕਰਿਆ। ਮੈਂ ਸਾਰੇ ਵੀ ਜਿੰਨੇ ਵੀ ਰਾਜਨੀਤਿਕ ਬੰਦੇ ਆ, ਰਾਜਨੀਤੀ ਕਰਦੇ ਆ, ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਰਾਜਨੀਤੀ ਕਰਨੀ ਤਾਂ ਡਾਕਟਰ ਮਨਮੋਹਨ ਸਿੰਘ ਜੀ ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ, ਆਪਣੇ ਦੇਸ਼ ਦਾ ਨਾਂ ਉੱਚਾ ਕਰਿਆ, ਆਪਣੇ ਪੰਜਾਬ ਦਾ ਨਾਂ ਉੱਚਾ ਕਰਿਆ। ਵੀ ਰਾਜਨੀਤੀ ਕਰਨੀ ਆ ਤਾਂ ਇਹਨਾਂ ਤੋਂ ਸਿੱਖੋ ਰਾਜਨੀਤੀ ਕਰਨੀ। ਕਿੰਨੇ ਸ਼ਾਂਤ ਰਹਿ ਕੇ ਇਹਨਾਂ ਨੇ ਕਿੰਨੇ ਕੰਮ ਕਰੇ। ਨਰੇਗਾ ਜਿਹੜੀ ਉਹ ਇਹ ਲੈ ਕੇ ਆਈ ਆ, ਆਰ ਟੀ ਆਈ ਜਿਹੜੀ ਕਿਸੇ ਦੇ ਆਪਾਂ ਪਾਉਣੀ ਆ, ਉਹ ਵੀ ਇਹਨਾਂ ਨੇ ਲੈ ਕੇ ਆਏ ਆ ਸਕੀਮ ਇਹ। ਹੋਰ ਵੀ ਬਹੁਤ ਜ਼ਿਆਦਾ ਸਕੀਮਾਂ ਜਿਹੜੀਆਂ ਅੱਜ ਵੀ ਆਪਣੇ ਦੇਸ਼ ਦੇ ਵਿੱਚ ਚੱਲ ਰਹੀਆਂ। ਅੱਜ ਦੀ ਰਾਜਨੀਤੀ ਤਾਂ ਇਹੀ ਹੈ, ਇੱਕ ਦੂਜੇ ਦੇ ਪਰਿਵਾਰ ਤੇ ਰਾਜਨੀਤਿਕ ਬੰਦੇ ਆ ਜਿਹੜੇ ਇੱਕ ਦੂਜੇ ਦੇ ਪਰਿਵਾਰ ਤੇ ਚਿੱਕੜ ਸੁੱਟਦੇ ਆ ਜੀ ਉਹ। ਪਰ ਇਹ ਵੀ ਜਦੋਂ ਪ੍ਰਧਾਨ ਮੰਤਰੀ ਹੁੰਦੇ ਸੀ ਆਪਣੇ ਦੇਸ਼ ਦੇ, ਇਹਨਾਂ ਦੇ ਵਿਰੁੱਧ ਵੀ ਬਹੁਤ ਕੁਝ ਬੋਲਿਆ ਜਾਂਦਾ ਸੀ, ਪਰ ਇਹ ਸ਼ਾਂਤ ਰਹਿ ਕੇ ਰਾਜਨੀਤੀ ਕਰਦੇ ਸੀਗੇ ਜੀ।
ਸਰਪੰਚ ਸਾਹਿਬ, ਜੇਕਰ ਗੱਲ ਕਰੀਏ ਆਰਟ ਗੈਲਰੀ, ਆਰਟ ਗੈਲਰੀ ਹੋਰ ਵੀ ਕਾਫੀ ਜਿਹੜੇ ਸਟੈਚੂ ਨੇ ਜਿਹੜੇ ਇਕਬਾਲ ਸਿੰਘ ਵੱਲੋਂ ਤਿਆਰ ਕੀਤੇ ਗਏ।
ਇਹ ਕੁਦਰਤ ਦੀ ਕਲਾ ਹੈ ਇਹਨਾਂ ਦੇ ਹੱਥ ਦੇ ਵਿੱਚ। ਬਚਪਨ ਤੋਂ ਹੀ ਇਹਨਾਂ ਤੋਂ ਥੋੜ੍ਹੇ ਦੋ ਕਲਾਸਾਂ ਪਿੱਛੇ ਹੁੰਦੇ ਸੀਗੇ ਤੇ ਅਸੀਂ ਵੀ ਉਦੋਂ ਨਿੱਕੇ ਹੁੰਦੇ ਦੇਖਦੇ ਹੀ ਰਹਿ ਜਾਂਦੇ ਹੁੰਦੇ ਸੀ ਵੀ ਜਿਹੜੇ ਫੋਟੋ ਬਣਾਉਂਦੇ ਸੀਗੇ ਬਿਲਕੁਲ ਉਵੇਂ ਮੂਹਰੇ ਬਿਠਾ ਕੇ ਬੰਦੇ ਦਾ ਚਿਹਰਾ ਬਣਾ ਦਿੰਦੇ ਸੀ ਬਚਪਨ ਤੋਂ। ਕੋਈ ਬਾਹਲੀ ਇਹਨਾਂ ਨੇ ਪੜ੍ਹਾਈ ਨਹੀਂ ਕਰੀ ਮੈਨੂੰ ਪਤਾ, ਤੇ ਇਹ ਜਿਹੜੀ ਇਹਨਾਂ ਕੋਲੇ ਕਲਾ ਸੀਗੀ ਉਹ ਲਾਈਨ ਦੇ ਵਿੱਚ ਇਹ ਤੁਰੇ ਗਏ। ਅੱਜ ਸਾਡੇ ਮਾਣੂਕੇ ਨਗਰ ਦਾ ਵੀ ਇਹਨਾਂ ਨੇ ਦੁਨੀਆ ਤੇ ਨਾਂ ਉੱਚਾ ਕਰਿਆ ਜੀ।
ਸਰਪੰਚ ਸਾਹਿਬ, ਕਾਫੀ ਜਿਹੜੇ ਸਟੈਚੂ ਹੈ ਉਹਨਾਂ 'ਚ ਜਾਨ ਹੀ ਨਹੀਂ ਪਏਗੀ, ਬਾਕੀ ਤਾਂ ਐਂ ਲੱਗ ਰਿਹਾ ਜਿਵੇਂ ਮੂੰਹ ਬੋਲਣਗੇ।
ਮੈਂ ਨਾ ਜੀ ਜਮਾਂ ਸਿਰਾ ਹੀ ਹੋਇਆ ਪਿਆ ਜੀ, ਜਿੰਨੇ ਵੀ ਸਟੈਚੂ ਤਿਆਰ ਕਰੇ ਆ ਬਜ਼ੁਰਗਾਂ ਦੇ ਕਈ ਬ- ਤਿਆਰ ਕਰੇ ਆ, ਕਈ ਵਾਰੀ ਭੁਲੇਖਾ ਪੈ ਜਾਂਦਾ ਬੈਠਿਆਂ ਨੂੰ ਅੰਦਰ ਗੈਲਰੀ ਦੇ ਵਿੱਚ।